ਸਮੋਗ ਦੀ ਮਾਰ ਝੱਲ ਰਹੇ ਸ਼ਹਿਰ ਵਾਸੀਆਂ ਲਈ ਇੱਕ ਹੋਰ ਖਬਰ ਹੈ ਕਿ ਬ- ਬ- ਪਹਾੜਾਂ ਦੇ ਵਿੱਚ ਬਰਫ਼ਬਾਰੀ ਤੋਂ ਬਾਅਦ ਹੁਣ ਟੈਂਪਰੇਚਰ ਹੋਰ ਘਟ ਗਿਆ ਹੈ, ਜਦੋਂ ਸਰਦੀ ਥੋੜੀ ਜਿਹੀ ਹੋਰ ਵੱਧ ਗਈ ਹੈ। ਜੇ ਸਮੋਗ ਦੀ ਗੱਲ ਕਰੀਏ ਤੇ ਸੂਬਾ ਦੀਵਾਲੀ ਤੋਂ ਬਾਅਦ ਹੀ ਸਮੋਗ ਦੀ ਗ੍ਰਸਤ ਹੈ। ਚਾਰੋਂ ਔਰ ਸਮੋਗ ਦੀ ਲਹਿਰ ਨੇ ਸ਼ਹਿਰ ਨੂੰ ਘੇਰ ਰੱਖਿਆ ਹੈ। ਦੇਖੋ, ਸ਼ਹਿਰ ਪੂਰੀ ਤਰ੍ਹਾਂ ਘਿਰਿਆ ਹੋਇਆ ਹੈ ਸਮੋਗ ਦੇ ਕਾਰਨ। ਇਹ ਅਸੀਂ ਇਸ ਵੇਲੇ ਭੰਡਾਰੀ ਪੁਲ ਤੇ ਜ਼ਰੂਰ ਖੜੇ ਹਾਂ, ਇੱਥੇ ਸਮੋਗ ਥੋੜੀ ਘੱਟ ਨਜ਼ਰ ਆਉਂਦੀ ਕਿਉਂਕਿ ਆਵਾਜਾਈ ਇੱਥੇ ਬਹੁਤ ਜ਼ਿਆਦਾ ਹੈ, ਪਰ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਸ਼ਹਿਰ ਦੀਆਂ ਇਮਾਰਤਾਂ ਤੁਹਾਨੂੰ ਦੱਸ ਰਹੀ ਦੱਸ ਰਹੀਆਂ ਨੇ ਕਿ ਸ਼ਹਿਰ ਦੇ ਉੱਤੇ ਇਸ ਵੇਲੇ ਸਮੋਗ ਕਿਸ ਕਦਰ ਛਾਈ ਹੋਈ ਹੈ। ਇਸ ਦੇ ਨਾਲ ਸਮੋਗ ਇਤਨੀ ਜ਼ਿਆਦਾ ਪਿਛਲੇ ਕੁਝ ਦਿਨਾਂ ਤੋਂ ਚੱਲ ਰਹੀ ਹੈ ਕਿ ਹਵਾਈ ਸਫ਼ਰ ਵੀ ਕਰਨਾ ਮੁਸ਼ਕਲ ਹੋਇਆ ਹੈ। ਫਲਾਈਟਸ ਲੇਟ ਹੋ ਰਹੀਆਂ ਨੇ, ਆਪਣੇ ਤੈਅ ਸਮੇਂ ਤੇ ਪਹੁੰਚ ਨਹੀਂ ਪਾ ਰਹੀਆਂ, ਕੁਝ ਫਲਾਈਟਸ ਨੂੰ ਡਾਈਵਰਟ ਕਰ ਦਿੱਤਾ ਗਿਆ ਹੈ। ਔਰ ਪੰਜਾਬ ਦੀ ਪੂਰੇ ਪੰਜਾਬ ਦੀ ਗੱਲ ਕਰੀਏ ਤੇ ਕੱਲ ਉਪ ਰਾਸ਼ਟਰਪਤੀ ਨੂੰ ਵੀ ਉਹਨਾਂ ਦੀ ਫਲਾਈਟ ਜਿਹੜੀ ਹਲਵਾਰੇ ਅ, ਉਤਰਨੀ ਸੀਗੀ, ਉਹ ਵੀ ਡਾਈਵਰਟ ਹੋ ਕੇ ਅੰਮ੍ਰਿਤਸਰ ਪਹੁੰਚੀ ਸੀਗੀ ਔਰ ਅੰਮ੍ਰਿਤਸਰ ਤੋਂ ਫਿਰ ਉਹ ਬਾਈ ਰੋਡ ਆਪਣੇ ਡੈਸਟੀਨੇਸ਼ਨ ਤੇ ਗਏ ਸਨ। ਅਸ ਮੌਸਮ ਵਿਭਾਗ ਦੇ ਮੁਤਾਬਿਕ ਇਸੇ ਤਰ੍ਹਾਂ ਹੀ ਇਹ ਲਹਿਰ, ਸਮੋਗ ਦੀ ਲਹਿਰ ਸਾਨੂੰ ਪੰਦਰਾਂ ਤਰੀਕ ਤੱਕ ਸਹਿਣੀ ਪਏਗੀ, ਕਿਉਂਕਿ ਪੰਦਰਾਂ ਤਰੀਕ ਨੂੰ ਅਨੁਮਾਨ ਹੈ ਕਿ ਹਲਕੀ ਬਾਰਿਸ਼ ਹੋ ਸਕਦੀ ਹੈ, ਜਿਸ ਤੋਂ ਸਾਨੂੰ ਇਸ ਸਮੋਗ ਤੋਂ ਨਿਜਾਤ ਮਿਲ ਜਾਏਗਾ, ਪਰ ਉਸ ਤੋਂ ਬਾਅਦ ਹੀ ਜਿਹੜੀ ਹੈ ਸੰਘਣੀ ਧੁੰਦ ਦਾ ਜਿਹੜਾ ਕਹਿਰ ਹੈ, ਲੋਕਾਂ ਨੂੰ ਉਹਦੇ ਨਾਲ ਦੋ ਚਾਰ ਹੋਣਾ ਪਏਗਾ। ਸੋ ਇਹ ਮੌਸਮ ਸਰਦੀ ਦਾ ਮੌਸਮ ਹੈ। ਸਰਦੀ ਮੌਸਮ ਦੇ ਕਰਕੇ ਪਹਿਲੇ ਅਸੀਂ ਸਮੋਗ ਦੀ ਲਹਿਰ ਦੇ ਨਾਲ ਪੀੜਿਤ ਸੀਗੇ, ਪਰ ਉਸ ਤੋਂ ਬਾਅਦ ਧੁੰਦ ਦਾ ਕਹਿਰ ਸਾਨੂੰ ਝੱਲਣਾ ਪਵੇਗਾ। ਸੋ ਇਸ ਵੇਲੇ ਅਸੀਂ ਜੇ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਚੌ ਔਰ ਸਮੋਗ ਨੇ ਅੰਮ੍ਰਿਤਸਰ ਸ਼ਹਿਰ ਨੂੰ ਆਪਣੀ ਗ੍ਰਿਫਤ 'ਚ ਲਿਆ ਹੋਇਆ ਹੈ। ਜੇ ਸ਼ਹਿਰ ਵੱਲ ਕੋਈ ਵੀ ਆਵਾਜਾਈ ਜਿਹੜੀ ਹੈ ਬਹੁਤ ਧੀਮੀ ਗ- ਗਤੀ 'ਚ ਚੱਲ ਰਹੀ ਹੈ, ਆਪਣੀਆਂ ਲਾਈਟ ਜਗਾ ਕੇ ਲੋਕ ਚੱਲ ਰਹੇ ਨੇ, ਜਿਨ੍ਹਾਂ ਨੇ ਆਪਣੇ ਆਫਿਸ ਜਾਣਾ ਹੈ, ਆਪਣੀ ਦੁਕਾਨ ਤੇ ਜਾਣਾ ਹੈ ਜਾਂ ਜਿਨ੍ਹਾਂ ਬੱਚਿਆਂ ਨੇ ਸਕੂਲ ਜਾਣਾ ਨੇ, ਉਹਨਾਂ ਦੇ ਲਈ ਕਾਫੀ ਮੁਸ਼ਕਲਾਂ ਨੇ। ਅਸੀਂ ਗੱਲ ਵੀ ਕਰਾਂਗੇ ਜਿਹੜੇ ਦੂਰ ਦੂਰ ਤੋਂ ਆ ਰਹੇ ਨੇ ਸਫ਼ਰ ਕਰਦੇ ਹੋਏ, ਉਹਨਾਂ ਨਾਲ ਕਿ ਮੌਸਮ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ, ਕਿਸ ਤਰ੍ਹਾਂ ਦਾ ਉਹਨਾਂ ਨੂੰ, ਕਿਉਂਕਿ ਸਫ਼ਰ ਕਰਦੇ ਆ ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੋਵੇਗਾ। ਅਹ ਗੱਲ ਕਰਨੀ ਆ। ਭਾਈ ਸਾਹਿਬ, ਬਹੁਤ ਜ਼ਿਆਦਾ ਧੁੰਦ ਹੈ ਔਰ ਧੁੰਦ ਤੁਸੀਂ ਦੇਖ ਸਕਦੇ ਹੋ, ਜਿਹੜੇ ਦੂਰ ਦੂਰੋਂ ਤੋਂ ਅੰਮ੍ਰਿਤਸਰ ਤੋਂ ਬਾਹਰ ਬਾਹਰੋਂ ਅੰਮ੍ਰਿਤਸਰ ਸ਼ਹਿਰ ਵੱਲ ਹੀ ਆਉਂਦੇ ਪਹੁੰਚਦੇ ਨੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਰ ਦੂਰ ਤੱਕ ਧੁੰਦ ਦੇ ਕਾਰਨ ਜਿਹੜਾ ਅਸੀਂ ਸਾਨੂੰ ਸਾਡੀ ਸਿਹਤ ਤੇ ਅਸਰ ਪੈ ਰਿਹਾ ਹੈ, ਉਹਦਾ ਅਲੱਗ ਹੀ ਤਰੀਕਾ ਹੈ। ਪੂਰੇ ਸ਼ਹਿਰ ਦੇ ਵਿੱਚ ਪੂਰੇ ਡਾਕਟਰਾਂ ਦੇ ਕਲੀਨਿਕ ਭਰੇ ਪਏ ਨੇ ਇਸ ਵੇਲੇ। ਸਰ, ਜਿਸ ਤਰ੍ਹਾਂ ਤੁਸੀਂ ਸਮੋਗ ਨੇ ਸਾਰੇ ਅੰਮ੍ਰਿਤਸਰ ਨੂੰ ਘੇਰਿਆ ਹੋਇਆ ਹੈ, ਹੁਣ ਅੱਜ ਪਹਾੜਾਂ ਦੇ ਵਿੱਚ ਬਰਫ਼ ਪੈ ਗਈ ਕੱਲ ਔਰ ਉਸ ਤੋਂ ਬਾਅਦ ਟੈਂਪਰੇਚਰ ਵੀ ਲੋ ਹੋ ਗਿਆ ਹੈ, ਦਿੱਕਤ ਕੀ ਆ ਰਹੀ ਹੈ ਤੁਹਾਨੂੰ ਕਿ ਵੀ ਜਦੋਂ ਤੁਸੀਂ ਬਾਹਰੋਂ ਆ ਰਹੇ ਹੋ ਸ਼ਹਿਰ ਤੋਂ?
ਉੱਤੇ ਦਿਖਾਈ ਨਹੀਂ ਦਿੰਦਾ ਅੱਗੇ ਕੁਛ ਵੀ। ਦੂਜੇ ਲੋਕ ਸਾਰੀ ਦੁਨੀਆ ਦੇ ਗਲੇ ਫੜੇ ਆ, ਡਾਕਟਰਾਂ ਕੋਲ ਲਾਈਨਾਂ ਲੱਗੀਆਂ।
ਜੀ।
ਅ, ਸਿਹਤ ਵਾਸਤੇ ਹਾਨੀਕਾਰਕ ਹੈ। ਤੇ ਇਹਨੂੰ ਅ, ਕੁਛ ਨਾ ਕੁਛ ਗੌਰਮੈਂਟ ਨੂੰ ਚਾਹੀਦਾ ਹੈ। ਮਾਨ ਸਾਹਿਬ ਤਾਂ ਕਹਿੰਦੇ ਆ ਅ, ਕੋਈ ਫਰਕ ਹੀ ਨਹੀਂ ਹੈ ਇਹਦੇ ਨਾਲ।
ਪਰ ਅਸੀਂ ਇਹਦੇ ਲਈ ਆਪ ਵੀ ਜ਼ਿੰਮੇਵਾਰ ਹਾਂ ਕਿ ਅਸੀਂ ਆਪ ਪਟਾਕੇ ਚਲਾਏ ਸੀਗੇ, ਅਸੀਂ ਆਪ ਪਰਾਲੀ ਸਾੜਨ ਦੇ ਆ।
ਬਿਲਕੁਲ ਬਿਲਕੁਲ, ਦੀਵਾਲੀ ਤੇ ਇੰਨਾ ਪਟਾਕਾ ਚੱਲਿਆ ਕਿ ਥਾਂ ਥਾਂ ਦੁਕਾਨਾਂ ਲੱਗੀਆਂ, ਇੰਨਾ ਪਟਾਕਾ ਚੱਲਿਆ, ਉਹ ਫਿਰ ਅ, ਹੋਣਾ ਹੀ ਹੈ, ਇਹ ਤਾਂ ਕੁਛ ਤਾਂ ਹੋਣਾ ਹੀ ਹੈ।
ਅਜੇ ਤਾਂ ਸਮੋਕ ਚ ਦੀ ਲਹਿਰ ਹੈਗੀ ਆ, ਬਸ ਧੁੰਦ ਵੀ ਆਈ ਲਓ।
ਆਹੋ ਜੀ, ਧੁੰਦ ਆ ਗਈ ਤੇ ਫਿਰ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ।
ਜੀ ਬਿਲਕੁਲ, ਧੁੰਦ ਦੇ ਧੁੰਦ ਦੇ ਕਹਿਰ ਦੇ ਨਾਲ ਲੋਕਾਂ ਨੂੰ ਘਰੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਸੰਘਣੀ ਧੁੰਦ ਕਰਕੇ ਡਰਾਈਵਿੰਗ ਕਰਨੀ ਵੀ, ਆਪਣੇ ਬੱਚਿਆਂ ਨੂੰ ਵੀ ਸਕੂਲੋਂ ਲੈ ਕੇ ਜਾ ਰਹੇ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕਰਨੇ ਆ। ਸਰ, ਦਿੱਕਤ ਤਾਂ ਬਹੁਤ ਹੈ, ਤੁਸੀਂ ਬੜੀ ਸੰਘਣੀ ਧੁੰਦ ਵਰਗੀ ਸਮੋਗ ਹੈ, ਹਜੇ ਧੁੰਦ ਨਹੀਂ ਮੈਂ ਕਹੂੰਗਾ ਕਿਉਂਕਿ ਇਹ ਧੂੰਆਂ ਹੈ, ਧੂਏ ਦੀ ਲਹਿਰ ਇੰਨੀ ਕੁ ਛਾਈ ਹੋਈ ਹੈ, ਸਾਰਾ ਸ਼ਹਿਰ ਇਹਦੇ ਨਾਲ ਭਰਿਆ ਪਿਆ ਹੈ। ਜੇ ਆਉਣ ਵਾਲੇ ਦਿਨਾਂ 'ਚ ਸਮੋਗ ਪਏ, ਧੁੰਦ ਪਏਗੀ ਤੇ ਫਿਰ ਕੀ ਹਾਲ ਹੋਏਗਾ? ਬੱਚਿਆਂ ਨੂੰ ਤੁਸੀਂ ਸਕੂਲ ਛੱਡਣ ਚੱਲੇ ਹੋ।
ਬਿਲਕੁਲ ਸਰ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਹਜੇ ਤੇ ਪੋਲਿਊਸ਼ਨ ਬਹੁਤ ਜ਼ਿਆਦਾ ਹੋਇਆ ਦਾ ਹੈ। ਇਹ ਮੇਰੇ ਖਿਆਲ ਨਾਲ ਮੈਂ ਨਿਊਜ਼ 'ਚ ਵੀ ਦੇਖਿਆ ਸੀਗਾ ਕਿ ਕਾਫੀ ਜ਼ਿਆਦਾ, ਬਹੁਤ ਜ਼ਿਆਦਾ ਪੋਲਿਊਸ਼ਨ ਹੋਇਆ ਦਾ ਹੈ। ਬਾਕੀ ਅੱਗੇ ਧੁੰਦ ਹੋਏਗੀ, ਬਾਕੀ ਟ੍ਰੈਫਿਕ ਦੇ ਉੱਤੇ ਸਾਰਾ ਕੁਝ ਡਿਪੈਂਡ ਹੈ। ਜੇ ਟ੍ਰੈਫਿਕ ਸਹੀ ਤਰੀਕੇ ਕੰਟਰੋਲ ਰਹੇਗੀ ਤੇ ਆਬਵੀਅਸਲੀ ਗੱਲ ਆਪਾਂ ਵੀ ਟਾਈਮ ਟੂ ਟਾਈਮ ਬੱਚਿਆਂ ਨੂੰ ਸਕੂਲ ਪਹੁੰਚਾਵਾਂਗੇ ਔਰ ਆਪਣੇ ਬਿਜ਼ਨਸ ਦੇ ਉੱਤੇ ਵੀ ਧਿਆਨ ਫੋਕਸ ਕਰ ਪਾਵਾਂਗੇ। ਜੇ ਇੱਦਾਂ ਟ੍ਰੈਫਿਕ ਜ਼ਿਆਦਾ ਰਹੇਗੀ ਤੇ ਫਿਰ ਆਪਾਂ ਵੀ ਥੋੜਾ ਜਿਹਾ ਆਪਣਾ ਪਰੇਸ਼ਾਨ ਹੋਵਾਂਗੇ। ਬਾਕੀ
ਪਰ ਪਰ ਅਸੀਂ ਇਸ ਲਈ ਜ਼ਿੰਮੇਵਾਰ ਅਸੀਂ ਖੁਦ ਨਹੀਂ ਹੈ ਕਿ ਅਸੀਂ ਇੰਨਾ ਪਟਾਕਾ ਚਲਾਇਆ, ਇੰਨੀਆਂ ਪਰਾਲੀ ਸਾੜ ਰਹੇ ਹਾਂ ਔਰ ਸਮੋਕ ਦੀ ਜਿਹੜੀ ਗਰਦ ਹੈ ਹੁਣ ਸਾਨੂੰ ਸਹਿਣੀ ਪੈ ਰਹੀ ਹੈ, ਅਸੀਂ ਉਹਦੇ ਨਾਲ ਪਰੇਸ਼ਾਨ ਹੋ ਰਹੇ ਹਾਂ।
ਸਰ, ਇਹ ਤੇ ਇਸ਼ੂ ਬੜੇ ਛੋਟੇ ਆ, ਪਟਾਕੇ ਅੱਜ ਦੇ ਨਹੀਂ ਚੱਲਦੇ ਪਏ। ਜਿਹੜੇ ਜੇ ਗਵਰਨਮੈਂਟ ਜਾਂ ਕੋਈ ਪੁਲਿਸ ਆਫੀਸਰ ਜਾਂ ਕੋਈ ਵੀ ਸਾਨੂੰ ਇਹ ਚੀਜ਼ ਦਾ ਕੋਈ ਦੋਸ਼ੀ ਕਰਦੇ ਨੇ, ਫਿਰ ਦੁਸ਼ਹਿਰਾ ਗਰਾਊਂਡ ਦੇ ਵਿੱਚ ਕਦੀ ਸੀਐਮ ਵੀ, ਅੱਜ ਦੇ ਮੈਂ ਅੱਜ ਦੇ ਸੀਐਮ ਦੀ ਨਹੀਂ ਗੱਲ ਕਰਾਂਗਾ, ਪਿਛਲੇ ਕਿੰਨੇ ਕਿਤਨੇ ਕਿੰਨੇ ਸਾਲਾਂ ਤੋਂ ਹੀ ਉੱਪਰ ਜਦੋਂ ਇਹ ਰਾਵਣ ਦਹਨ ਕਰਦੇ ਨੇ, ਉਹਦੇ ਚ ਪਟਾਕੇ ਨਹੀਂ ਹੁੰਦੇ, ਉਹਦੇ ਚ ਪਰਾਲੀ ਨਹੀਂ ਹੁੰਦੀ।
ਅਰੇ
ਆਪਾਂ ਇਹ ਚੀਜ਼ ਦੇ ਵਿੱਚ ਕਿਸਾਨਾਂ ਨੂੰ ਨਹੀਂ ਫੋਕਸ ਕਰ ਸਕਦੇ। ਇਹ ਅੱਜ ਕਿਸਾਨ ਬਾਲਦੇ ਨੇ, ਇਹ ਜਦ ਕਿ ਇਹ ਤੋਂ ਮਹੀਨਾ ਪਹਿਲਾਂ ਪਰਾਲੀ ਬਾਲਣੀ ਚਾਲੂ ਹੋ ਜਾਂਦੀ ਹੈ। ਜੇ ਕਿਤੇ ਸੀਐਮ ਜਾਂ ਕੋਈ ਮਿਨਿਸਟਰ ਜਾ ਕੇ ਰਾਵਣ ਦਹਨ ਕਰਦੇ, ਉਹਦੇ ਵਿੱਚ ਵੀ ਪਰਾਲੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਪਟਾਕਾ ਹੁੰਦਾ ਹੈ। ਇਸ ਕਰਕੇ ਆਪਾਂ ਸਾਡੇ ਘਰ ਦੇ ਵਿੱਚ ਜਿਹੜੇ ਅੱਜ ਦੇ ਪਟਾਕੇ ਨਹੀਂ ਚੱਲਦੇ ਪਏ, ਸ਼ੁਰੂ ਤੋਂ ਚੱਲਦੇ ਆਏ ਨੇ, ਹਨਾ? ਇਹ ਕੋਈ ਨਵੀਂ ਚੀਜ਼ ਨਹੀਂ ਗੀ। ਬਾਕੀ ਜੇ ਫੋਕਸ ਕਰਨਾ ਹੈ ਤੇ ਬੱਚਿਆਂ ਦੇ ਯੂਥ ਦੇ ਉੱਤੇ ਫੋਕਸ ਕਰੋ ਔਰ ਜਿਹੜੇ ਇਹ ਚਿੱਟੇ ਚੁੱਟਿਆਂ ਦੇ ਉੱਤੇ ਜਿਹੜੀ ਹੈਗਾ ਨਾ, ਇਹ ਚੀਜ਼ਾਂ ਦੇ ਉੱਤੇ ਫੋਕਸ ਕਰੋ। ਬਾਕੀ ਇਹ ਪਰਾਲੀ ਪਰੂਲੀ ਦੇ ਮਸਲੇ ਸਾਰੇ ਚੱਲਦੇ ਰਹਿਣੇ ਨੇ। ਬਾਕੀ ਚਿੱਟਿਆਂ ਦੇ ਉੱਤੇ ਫੋਕਸ ਕਰੋ, ਉਹ ਨਹੀਂ ਫੜੇ ਜਾਣੇ ਇਹਨਾਂ ਕੋਲ, ਜ਼ਿੰਦਗੀ ਭਰ ਨਹੀਂ ਫੜੇ ਜਾਣੇ।
ਠੀਕ ਹੈ, ਬਿਲਕੁਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਸੋ ਧੁੰਦ ਇਸ ਕਦਰ ਹੈ, ਸਮੋਗ ਇਸ ਕਦਰ ਹੈ ਕਿ ਸ਼ਹਿਰ ਦੇ ਵਿੱਚ ਸਫ਼ਰ ਕਰਨਾ ਇਸ ਵੇਲੇ ਬਹੁਤ ਮੁਸ਼ਕਲ ਹੋਇਆ ਹੋਇਆ। ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਰਹੇ ਨੇ, ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਭ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਆਪਣੇ ਕੰਮਾਂ ਤੇ ਜਾ ਰਹੇ ਨੇ ਔਰ ਇਸ ਸੰਘਣੀ ਸਮੋਗ ਨੇ ਉਹਨਾਂ ਦੇ ਸਫ਼ਰ ਨੂੰ ਥੋੜਾ ਜਿਹਾ ਖੜੋਤ ਕਰ ਦਿੱਤੀ। ਸਫ਼ਰ ਦੇ ਵਿੱਚ ਥੋੜੀ ਜਿਹੀ ਖਲੋ ਗਿਆ ਹੈ, ਅਸਰ ਪਿਆ ਹੈ। ਅਸੀਂ ਹੋਰ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦਾ ਮੌਸਮ ਹੈ, ਕਿਸ ਤਰ੍ਹਾਂ ਦਾ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਪੈ ਝੱਲਣੀ ਪੈ ਰਹੀ ਹੈ, ਕਿਉਂਕਿ ਇਸ ਸਮੋਕ ਦੇ ਨਾਲ ਜਿਹੜੀਆਂ ਬਿਮਾਰੀਆਂ ਨੇ ਉਹਦੇ ਨਾਲ ਗ੍ਰਸਤ ਹੋ ਰਹੇ ਨੇ ਲੋਕ, ਪੀੜਿਤ ਹੋ ਰਹੇ ਨੇ। ਲੋਕਾਂ ਨੂੰ ਖਾਂਸੀ, ਗਲਾ ਖਰਾਬ ਤੇ ਹੋਰ ਵੀ ਬਿਮਾਰੀਆਂ ਹੋ ਰਹੀਆਂ ਨੇ। ਡਾਕਟਰਾਂ ਦੀਆਂ ਦੁਕਾਨਾਂ ਇਸ ਵੇਲੇ ਭਰੀਆਂ ਹੋਈਆਂ ਨੇ, ਹਸਪਤਾਲ ਭਰੇ ਹੋਏ ਨੇ। ਅਸੀਂ ਗੱਲ ਕਰਨੇ ਆ। ਭਾਈ ਸਾਹਿਬ, ਤੁਸੀਂ ਦੂਰੋਂ ਆ ਰਹੇ ਹੋ, ਇੰਨੀ ਸੰਘਣੀ ਸਮੋਕ ਪਈ ਹੋਈ ਹੈ, ਧੁੰਦ ਨਹੀਂ ਹੈ, ਸਮੋਕ ਪਈ ਹੋਈ ਹੈ, ਧੂਏ ਦੀ ਇੱਕ ਗਰਦ ਸਾਡੇ ਸ਼ਹਿਰ ਦੇ ਉੱਤੇ ਛਾਈ ਹੋਈ ਹੈ ਪਿਛਲੇ ਕੁਝ ਦਿਨਾਂ ਤੋਂ।
ਦੇਖੋ ਜੀ, ਮੌਸਮ ਦੇ ਆਧਾਰ ਤੇ ਥੋੜਾ ਚੇਂਜ ਹੁੰਦਾ ਹੀ ਹੈ ਕਿੰਨਾ ਦਾ ਮੌਸਮ।
ਹੂੰ
ਪੋਲਿਊਸ਼ਨ ਕਰਕੇ ਹੈਗਾ।
ਹਾਂਜੀ,
ਮੈਨੂੰ ਤਾਂ ਲੱਗਦਾ ਪੋਲਿਊਸ਼ਨ ਕਰਕੇ ਹੈ, ਇੰਨੀ ਸਰਦੀ ਨਹੀਂ ਹੈ ਕੋਈ ਅਜੇ।
ਜੀ।
ਕੋਈ ਇੰਨਾ ਸਰਦੀ ਦਾ ਹਜੇ ਮਤਲਬ ਨਹੀਂ ਤੇ ਦਸੰਬਰ ਚ ਇਸ ਤਰ੍ਹਾਂ ਦੀ ਧੁੰਦ ਪੈਂਦੀ ਹੈ।
ਹੂੰ
ਇਹ ਤੇ ਹੁਣੇ ਹੀ ਧੁੰਦ ਏਦਾਂ ਪੈਣੀ ਸ਼ੁਰੂ ਹੋ ਗਈ ਹੈ ਕਿ ਜਿੱਦਾਂ ਪਤਾ ਨਹੀਂ ਕਿੰਨਾ ਕੁ ਕੋਈ।
ਮੈਂ ਤੁਹਾਨੂੰ ਇਹ ਤੇ ਦੱਸਾਂ, ਇਹ ਧੁੰਦ ਨਹੀਂ ਹੈ, ਸਮੋਕ ਹੈ, ਮਤਲਬ ਧੂੰਆਂ ਹੈ, ਸਾਨੂੰ ਧੂਏ
ਧੂੰਆਂ ਹੀ ਨੁਕਸਾਨ ਕਰਦਾ ਪਿਆ ਸਭ ਨੂੰ।
ਜੀ।
ਇਸ ਟਾਈਮ ਤੇ ਸਭ ਦੇ ਫਿਰ ਇਹੀ ਮੌਸਮ ਖਰਾਬ ਕਰਕੇ ਗਲੇ ਖਰਾਬ ਸਭ ਕੁਝ ਕਰਨਾ ਹੈ।
ਹਾਂਜੀ,
ਅਸੀਂ ਵੀ ਮੈਡੀਸਿਨ ਲੈਣ ਜਾ ਰਹੇ ਹਾਂ।
ਸੋ ਤੁਸੀਂ ਠੀਕ ਕਹਿ ਰਹੇ ਹੋ ਕਿ ਇਸ ਵੇਲੇ ਮੌਸਮ ਦੇ ਮੌਸਮ ਦੇ ਵਿੱਚ ਧੁੰਦ ਜਿਹੜੀ ਹੈ ਉਹ ਤੇ ਨਹੀਂ ਕਹਿ ਸਕਦੇ, ਮਗਰ ਸਮੋਕ ਦੀ ਇੱਕ ਚਾਦਰ ਜਿਹੜੀ ਹੈ ਉਸਨੇ ਸ਼ਹਿਰ, ਪੂਰੇ ਅੰਮ੍ਰਿਤਸਰ ਸ਼ਹਿਰ ਨੂੰ ਘੇਰਿਆ ਹੋਇਆ ਹੈ ਔਰ ਇਸ ਤੋਂ ਲੋਕ ਜਿਹੜੇ ਨੇ ਕਾਫੀ ਪੀੜਿਤ ਹੋ ਰਹੇ ਨੇ, ਬਿਮਾਰੀਆਂ ਦੇ ਬਿਮਾਰੀਆਂ ਦੇ ਨਾਲ ਪੀੜਿਤ ਹੋ ਰਹੇ ਨੇ। ਸਕੂਲ ਜਾਣ ਵਾਲੇ ਬੱਚਿਆਂ ਨੂੰ ਦਿੱਕਤ ਆ ਰਹੀ ਹੈ ਕਿਉਂਕਿ ਉਹਨਾਂ ਨੇ ਸਕੂਲ ਸਮੇਂ ਸਿਰ ਨਹੀਂ ਪਹੁੰਚ ਪਾ ਰਹੇ, ਕਿਉਂਕਿ ਧੁੰਦ ਧੁੰਦ ਤੇ ਨਹੀਂ ਕਹਿ ਸਕਦੇ, ਸਮੋਗ ਇਸ ਕਦਰ ਹੈ ਕਿ ਗੱਡੀਆਂ ਚੱਲਣੀਆਂ ਵੀ ਮੁਸ਼ਕਲ ਹੋਈਆਂ ਹੋਈਆਂ ਨੇ, ਲੋਕਾਂ ਨੂੰ ਆਪਣੇ ਬੱਚਿਆਂ ਨੂੰ ਛੱਡਣਾ, ਸਕੂਲ ਛੱਡਣਾ ਵੀ ਮੁਸ਼ਕਲ ਹੋ ਰਿਹਾ। ਸੋ ਕੱਲ ਜਿਹੜੀ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਪਈ ਹੈ, ਉਸ ਦੇ ਨਾਲ ਮੌਸਮ ਦੇ ਵਿੱਚ ਥੋੜੀ ਗਿਰਾਵਟ ਆਈ ਹੈ, ਮੌਸਮ ਦੇ ਵਿੱਚ ਤਾਪਮਾਨ ਦੇ ਵਿੱਚ ਥੋੜੀ ਗਿਰਾਵਟ ਆਈ ਹੈ, ਜਿਸ ਦੇ ਨਾਲ ਸਰਦੀ ਹੋਰ ਵਧੀ ਹੈ। ਟੈਂਪਰੇਚਰ ਇਸ ਵੇਲੇ, ਜੇ ਅਸੀਂ ਇਸ ਵੇਲੇ ਦੀ ਗੱਲ ਕਰੀਏ, ਅੰਮ੍ਰਿਤਸਰ ਦਾ ਟੈਂਪਰੇਚਰ ਚੌਵੀ ਡਿਗਰੀ ਸੈਲਸੀਅਸ ਦੇ ਉੱਤੇ ਚੱਲ ਰਿਹਾ ਹੈ। ਇਹਦਾ ਮਤਲਬ ਹੈ ਕਿ ਟੈਂਪਰੇਚਰ ਪਾਰਾ ਜਿਹੜਾ ਹੈ ਉਹ ਘਟ ਗਿਆ ਹੈ। ਸਮੋਕ ਦੀ ਲਹਿਰ ਜਿਹੜੀ ਹੈ ਉਹਦਾ ਮਾਹਰਾਂ ਦੇ ਮੁਤਾਬਿਕ, ਮੌਸਮ ਵਿਭਾਗ ਦੇ ਮੁਤਾਬਿਕ ਪੰਦਰਾਂ ਤਰੀਕ ਦੀ ਹਲਕੀ ਬਾਰਿਸ਼ ਜਿਹੜੀ ਹੈ ਪਏਗੀ, ਉਸ ਤੋਂ ਬਾਅਦ ਇਸ ਸਮੋਕ ਤੋਂ ਤੁਹਾਨੂੰ ਥੋੜੀ ਜਿਹੀ ਨਿਜਾਤ ਮਿਲੇਗੀ, ਪਰ ਉਸ ਤੋਂ ਬਾਅਦ ਹੀ ਸਾਨੂੰ ਧੁੰਦ ਦੇ ਕਹਿਰ ਤੋਂ ਵੀ ਦੋ ਚਾਰ ਹੋਣਾ ਪਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।